ਨਹੀਂ ਤੂੰ ਬੌਂਗੀ ਏ ਜੀ, ਇਹ ਬੜੀ ਮੋਟੀ ਹੋ ਗਈ ਹੈਂ, ਕੀ ਗੱਲ? ਦੰਦ ਜੇ ਕੱਢ ਕੇ ਦਿਖਾਉਂਦੀ ਆ ਹੁਣ ਮੈਨੂੰ, ਹੈਂ? ਬੜੀ ਮੋਟੀ ਹੋ ਚੱਲੀ। ਮੈਂ ਸੁੱਕੀ ਆ ਨਾ ਸਰਕਾਰ ਦੇ ਦੇਖ ਲਾ ਥੱਲੇ ਆ ਦਬਾ ਦੇ, ਤੂੰ ਮੋਟੀ ਹੋਈ ਜਾਨੀ ਐ, ਹਥਣੀ ਜੀ ਕਰਦੀ ਕੀ ਐ। ਵੀ ਤੂੰ ਕਿਉਂ ਮਸਕਰੀਆਂ ਕਰਦਾ ਕੰਜਰਾ? ਨਜ਼ਰ ਲਾਈ ਜਾਂਦਾ ਮੈਨੂੰ ਕਾਲੇ ਮੂੰਹ ਵਾਲਿਆ, ਤੇਰੀ ਨਿਗਾਹ ਲੱਗਦੀ ਆ ਮੈਨੂੰ ਜਦੋਂ ਲੱਗਦੀ ਆ, ਤਾਂ ਹੀ ਫਿਰ ਮੈਂ ਹਫ਼ਤਾ ਮੰਜੇ ਤੋਂ ਨਹੀਂ ਉੱਠਦੀ। ਜੇ ਦੱਸ ਮੋਟੀ ਹੋਈ ਆਂ, ਤੈਨੂੰ ਦੁੱਖ ਆ ਕੋਈ ਕਿ ਤੇਰਾ ਢਿੱਡ ਦੁਖਦਾ ਵਾ? ਨਾਲੇ ਮੈਂ ਖੁਸ਼ ਰਹਿੰਦੀ ਹਾਂ, ਹਾਂ, ਹਰੇਕ ਚੀਜ਼ ਖਾਂਦੀ ਹਾਂ, ਤੇਰੇ ਵਾਂਗੂ ਨਹੀਂ ਮੱਚੂ ਸੜੂ ਮੱਚੂ ਸੜੂ ਪੈਗੀ ਲਾਈ ਜਾਣੇ ਆ, ਠੀਕ ਹੈ ਨਾ? ਹਾਂ, ਬਕਵਾਸ ਕਰਦਾ ਜ਼ਿਆਦਾ, ਦੰਦ ਨਹੀਂ ਮੈਂ ਕੱਢਦੀ, ਤੈਨੂੰ ਗਾਲਾਂ ਕੱਢਦੀ ਆ, ਵੱਡਾ ਕੰਜਰ ਜਿਹਾ। ਨਹੀਂ ਤੈਨੂੰ ਮਜ਼ਾਕ ਹੀ ਕਰਦਾ ਸੀ। ਭੈਣ ਦੇ ਵੀਰ ਦੀ ਦੇਖ ਲੈ ਕਿਵੇਂ ਬਕਵਾਸ ਕਰਦੀ ਆ ਅੱਗੇ ਅੱਗੇ। ਤੇ ਮੈਂ ਹੱਸਿਆ ਹੀ ਸੀ, ਮਖੌਲ ਹੀ ਕੀਤਾ ਸੀ ਤੇਰੇ ਨਾਲ। ਤੂੰ ਮੈਥੋਂ ਲੱਗਦਾ ਤੂੰ ਮੈਥੋਂ ਛਿੱਤਰ ਪਰੇਡ ਕਰਾਉਣੀ ਆ। ਜਿਹੜਾ ਤੇਰਾ ਚੰਮ ਚੜ੍ਹਿਆ ਨਾ, 2 ਇੰਚ ਤੇਰੇ ਮੈਂ ਲਾ ਦੇਣਾ। ਫੇਰ ਪਤਾ ਚੱਲੂ। ਹਾਂ, ਐਵੇਂ ਬਕਵਾਸ ਕਰੀ ਜਾਂਦੀ ਆ ਬਿਨਾਂ ਮਤਲਬ।